ਤਾਂ ਕਦੋਂ Punjab ਨੂੰ ਸਪਤ ਸਿੰਧੂ ਕਿਹਾ ਗਿਆ? ਤਾਂ Punjab ਨੂੰ ਵੈਦਿਕ ਕਾਲ ਦੇ ਵਿੱਚ Punjab ਨੂੰ ਕੀ ਕਿਹਾ ਗਿਆ? ਸਪਤ ਸਿੰਧੂ ਕਿਹਾ ਗਿਆ, ਕਿਉਂਕਿ ਉਸ ਸਮੇਂ Punjab ਦੇ ਵਿੱਚ ਸੱਤ ਦਰਿਆ ਵਗਦੇ ਸਨ, ਇਸੇ ਕਰਕੇ Punjab ਨੂੰ ਉਦੋਂ ਸਪਤ ਸਿੰਧੂ ਦਾ ਨਾਂ ਦਿੱਤਾ ਗਿਆ, ਤਾਂ ਜਾਂ ਉਦੋਂ ਕਿਹਾ ਗਿਆ ਸਪਤ ਸਿੰਧੂ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪੰਚਨਦ। ਪੰਚਨਦ ਦਾ ਜਿਹੜਾ ਨਾਂ Punjab ਨੂੰ ਮਹਾਭਾਰਤ ਅਤੇ ਰਮਾਇਣ ਦੇ ਵਿੱਚ Punjab ਨੂੰ ਕੀ ਕਿਹਾ ਗਿਆ? ਪੰਚਨਦ ਕਿਹਾ ਗਿਆ। ਤੇ ਕਈ ਵਾਰੀ Punjab ਨੂੰ ਬ੍ਰਹਮਵਰਤ ਵੀ ਕਿਹਾ ਗਿਆ, ਬ੍ਰਹਮਵਰਤ ਵੀ ਕਿਹਾ ਗਿਆ, ਤਾਂ ਬ੍ਰਹਮਵਰਤ ਵੀ ਕਿਹਾ ਗਿਆ। ਤਾਂ ਰਮਾਇਣ ਤੇ ਮਹਾਭਾਰਤ ਦੇ ਵਿੱਚ Punjab ਨੂੰ ਪੰਚਨਦ ਦੇ ਨਾਂ ਦੇ ਨਾਲ ਜਾਣਿਆ ਗਿਆ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਪੈਂਟਾਪੋਟਾਮੀਆ। ਪੈਂਟਾਪੋਟਾਮੀਆ ਜਦ ਯੂਨਾਨੀਆਂ ਦੇ ਦੁਆਰਾ ਕੀ ਨਾਂ ਦਿੱਤਾ ਗਿਆ Punjab ਨੂੰ? ਪੈਂਟਾਪੋਟਾਮੀਆ। ਪੈਂਟਾਪੋਟਾਮੀਆ ਨਾਂ ਦਿੱਤਾ ਗਿਆ ਯੂਨਾਨੀਆਂ ਦੇ ਸਮੇਂ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਟੱਕ ਦੇਸ਼। ਟੱਕ ਕਬੀਲੇ ਦੇ ਵੱਲੋਂ Punjab ਨੂੰ ਕੀ ਕਿਹਾ ਗਿਆ? ਟੱਕ ਦੇਸ਼। ਟੱਕ ਕਬੀਲੇ ਦੇ ਵੱਲੋਂ, ਟੱਕ ਕਬੀਲੇ ਦੇ ਵੱਲੋਂ Punjab ਨੂੰ ਕੀ ਕਿਹਾ ਗਿਆ? ਟੱਕ ਦੇਸ਼। ਇਸ ਤੋਂ ਬਾਅਦ ਗੱਲ ਕਰ ਲੈਂਦੇ ਕਿ ਲਾਹੌਰ ਸੂਬਾ Punjab ਨੂੰ ਕਦੋਂ ਕਿਹਾ ਗਿਆ? ਮੱਧਕਾਲ ਦੇ ਵਿੱਚ Punjab ਨੂੰ ਕੀ ਕਿਹਾ ਗਿਆ? ਮੱਧਕਾਲ ਦੇ ਵਿੱਚ Punjab ਨੂੰ ਕੀ ਨਾਂ ਦਿੱਤਾ ਗਿਆ? ਲਾਹੌਰ ਸੂਬਾ। ਤੇ ਲਾਹੌਰ ਸੂਬਾ ਕਿਉਂ ਕਿਹਾ ਜਾਣ ਲੱਗਾ? ਕਿਉਂਕਿ ਉਸ ਸਮੇਂ Punjab ਦੀ ਰਾਜਧਾਨੀ ਕੀ ਸੀਗੀ? ਉਸ ਸਮੇਂ ਲਾਹੌਰ ਰਾਜਧਾਨੀ ਹੋਣ ਦੇ ਕਰਕੇ Punjab ਨੂੰ ਕੀ ਕਿਹਾ ਗਿਆ? ਲਾਹੌਰ ਸੂਬਾ। ਲਾਹੌਰ ਸੂਬਾ ਕਿਉਂ ਕਿਹਾ ਗਿਆ? ਕਿਉਂਕਿ ਉਸ ਸਮੇਂ ਰਾਜਧਾਨੀ ਕੀ ਸੀ? ਲਾਹੌਰ ਸੀ, ਤੇ ਲਾਹੌਰ ਰਾਜਧਾਨੀ ਹੋਣ ਕਰਕੇ ਲਾਹੌਰ ਸੂਬੇ ਦਾ ਨਾਂ Punjab ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਗੱਲ ਕਰ ਲੈਂਦੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ Punjab ਨੂੰ ਕੀ ਕਿਹਾ ਗਿਆ? ਤਾਂ ਲਾਹੌਰ ਰਾਜ, ਲਾਹੌਰ ਰਾਜ ਜਿਹੜਾ ਉਹ ਨਾਂ ਦਿੱਤਾ ਗਿਆ ਮਹਾਰਾਜਾ ਰਣਜੀਤ ਜੀ ਦੇ ਸਮੇਂ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ Punjab ਪ੍ਰਾਂਤ। ਬ੍ਰਿਟਿਸ਼ ਕਾਲ ਵੇਲੇ ਕੀ ਗਿਆ Punjab ਨੂੰ? ਬ੍ਰਿਟਿਸ਼ ਕਾਲ ਵੇਲੇ ਉਦੋਂ ਕੀ ਕਿਹਾ ਗਿਆ? Punjab ਪ੍ਰਾਂਤ, Punjab ਪ੍ਰਾਂਤ। ਤਾਂ ਇਹ ਜਿਹੜੇ ਇੰਪੋਰਟੈਂਟ ਨਾਮ ਆ ਜਿਹੜੇ ਕਿ Punjab ਨੂੰ ਵੱਖਰੇ ਵੱਖਰੇ ਸਮੇਂ ਦੇ ਉੱਤੇ ਦਿੱਤੇ ਗਏ, ਤਾਂ ਇਹ ਸਾਰੇ ਸਾਨੂੰ ਪਤਾ ਹੋਣੇ ਚਾਹੀਦੇ ਕਿ ਕਿਹੜਾ ਨਾਮ ਆ ਜਿਹੜਾ ਉਹ ਕਿਹਨੇ ਦਿੱਤਾ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਕੁਐਸਚਨ ਜਿਹੜਾ ਇੱਕ ਅੱਧਾ ਆ ਸਕਦਾ।